ਇੱਕ ਲੈਟਰ ਵਿਦੇਸ਼ ਮੰਤਰਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ। ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ। ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਈਏ ਜਿਹੜੇ ਠੱਗ ਲਏ, ਕਈ ਕੇਸਾਂ ਦੇ ਉੱਤੇ ਕਰੋੜਾਂ ਰੁਪਈਏ ਲੈ ਗਏ। ਉਹਨਾਂ ਨੂੰ ਲਿਆਉਣ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹੈ। ਭਾਵੇਂ ਕੁਝ ਵੀ ਹੈ, ਉਹ ਬੰਦੇ ਆਪਣੇ ਆ, ਇੰਡੀਅਨ ਨੇ, ਪੰਜਾਬੀ ਨੇ। ਜਿਹੜੇ ਤਿੰਨ ਸੌ ਸੈਂਤੀ ਬੰਦੇ ਆਏ ਆ, ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ, ਉਹਨਾਂ ਦੀ ਗਿਣਤੀ ਦੇ ਵਿੱਚ ਤਿੰਨ ਸੌ ਸੈਂਤੀ ਬੰਦੇ ਹੁਣ ਤੱਕ ਆਏ ਆ, ਜਿਨ੍ਹਾਂ 'ਚ ਇੱਕ ਸੌ ਇਕੱਤੀ ਬੰਦੇ ਆਪਣੇ ਸੀਗੇ ਪੰਜਾਬ ਦੇ। ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਰੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚੇ ਆ ਔਰ ਅੱਗੇ ਵੀ ਆ ਰਹੇ। ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਮੰਤਰਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ, ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ। ਉਹਨਾਂ ਨੂੰ ਲਿਆਉਣ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹੈ। ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਹੈ, ਉਹ ਬੰਦੇ ਆਪਣੇ ਆ, ਇੰਡੀਅਨ ਨੇ, ਪੰਜਾਬੀ ਨੇ, ਉਹਨਾਂ ਦੀ ਸਪੋਰਟ ਕਰਨੀ, ਉਹਨਾਂ ਦੀ ਹੈਲਪ ਕਰਨੀ, ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ, ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਈਏ ਜਿਹੜੇ ਠੱਗ ਲਏ, ਕਈ ਕੇਸਾਂ ਦੇ ਉੱਤੇ ਕਰੋੜਾਂ ਰੁਪਈਏ ਲੈ ਗਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟਰੈਵਲ ਏਜੰਸੀਆਂ ਇਹ ਵੀ ਬੰਦ ਹੋਣ। ਅਸੀਂ ਮਤਲਬ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ, ਤੁਸੀਂ ਪੜ੍ਹਿਆ ਹੋਣਾ, ਉਹ ਬਾਰਾਂ ਸੌ ਤੇ ਚੁਹੱਤਰ ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ। ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਆ, ਕਿਹਦੇ ਲਾਇਸੈਂਸ ਵਾਲੇ ਜਿਹੜੇ ਸੀਗੇ ਉਹ ਗਿਆਰਾਂ ਸੌ ਤੇ ਤੇਈ ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ ਚੌਵੀ ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਔਰ ਸੱਤ ਬੰਦੇ ਜਿਹੜੇ ਅਰੈਸਟ ਕੀਤੇ ਆ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਆ, ਜਿਹੜਾ ਉਹਦੇ ਵਿੱਚ ਸ਼ਾਮਲ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉੱਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ, ਬਾਈ ਤੋਂ ਲੈ ਕੇ ਹੁਣ ਤੱਕ ਮਤਲਬ ਅਸੀਂ ਬੱਤੀ ਸੌ ਤੇ ਪੱਚੀ ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਟਾਂ ਦੇ ਖਿਲਾਫ। ਇੱਕ ਤੇ ਮੈਂ ਦੁਬਾਰਾ ਫੇਰ ਤੁਹਾਡੇ ਥਰੂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਯਾਰ ਤੁਸੀਂ ਗੈਰ ਕਾਨੂੰਨੀ ਜਾਣਾ ਜਿਹੜਾ ਉਹ ਬੰਦ ਕਰੋ।
ਉਹ ਜਾਣ, ਅਸੀਂ ਡੱਕਦੇ ਨਹੀਂ, ਉਹ ਜਾਣ, ਪੜ੍ਹ ਲਿਖ ਕੇ ਜਾਣ, ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ, ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ। ਸੋ ਜਿਹੜੇ ਬੰਦੇ ਇੱਦਾਂ ਜਾਂਦੇ ਆ, ਇਹ ਰਸਤਾ ਜਿਹੜਾ ਠੀਕ ਨਹੀਂ ਗਾ, ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ, ਆਪਣੇ ਪਰਿਵਾਰਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ, ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇ ਰਹੇ ਆ। ਇਹ ਰਸਤਾ ਜਿਹੜਾ ਆਪਾਂ ਨੂੰ ਬੰਦ ਜਿਹੜਾ ਕਰਨਾ ਚਾਹੀਦਾ।
ਧਾਲੀਵਾਲ ਸਾਹਿਬ, ਕੁਝ ਆਈਲੈਟਸ ਸੈਂਟਰ ਵੀ ਜਿਹੜੇ ਕੈਂਸਲ ਕੀਤੇ ਗਏ ਆ, ਜਿਹਨਾਂ ਲਾਇਸੈਂਸ ਆ ਜਿਵੇਂ ਲਏ ਹੁੰਦੇ ਸੀ, ਕੋਈ ਰੱਦ ਕੀਤੇ।
ਅਸੀਂ ਮਤਲਬ ਸਾਰੀਆਂ ਚੀਜ਼ਾਂ ਚੈੱਕ ਕਰਦੇ। ਜਿਹੜੇ ਆਈਲੈਟਸ ਸੈਂਟਰ ਨੇ ਉਹਨਾਂ ਦਾ ਕੰਮ ਤੇ ਪੜ੍ਹਾਉਣਾ, ਆਈਲੈਟਸ ਤਿਆਰ ਕਰਾਉਣਾ, ਔਰ ਉਹ ਅੱਗੇ ਸੌਦਾ ਕਰਨ ਲੱਗ ਜਾਂਦੇ ਲੋਕਾਂ ਦਾ, ਉਹ ਵੀ ਚੈੱਕ ਕੀਤੇ ਅਸੀਂ। ਔਰ ਅਸੀਂ ਇਹ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਸ਼ਾਮਲ ਹੈ, ਚਾਹੇ ਉਹ ਆਈਲੈਟਸ ਸੈਂਟਰ ਵਾਲਾ, ਚਾਹੇ ਉਹ ਟਰੈਵਲ ਏਜੰਟ ਆ, ਚਾਹੇ ਉਹ ਇਮੀਗ੍ਰੇਸ਼ਨ ਵਾਲਾ, ਚਾਹੇ ਉਹ ਜਿਹੜਾ ਝੋਲਾ ਛਾਪ ਟਰੈਵਲ ਏਜੰਟ ਤੁਰੇ ਫਿਰਦੇ ਪਿੰਡਾਂ ਦੇ ਵਿੱਚ, ਕੋਈ ਵੀ ਆ, ਕਿੱਦਾਂ ਦਾ ਵੀ ਆ, ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਉਹ ਸੈਂਟਰ ਵਗੈਰਾ ਸਾਰੇ ਬੰਦ ਕਰਾਂਗੇ।
ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਨੇ ਕੱਲ੍ਹ ਬਿਆਨ ਦਿੱਤਾ ਜਿਹੜੇ ਡਿਪੋਰਟ ਹੋ ਕੇ ਆ ਰਹੇ ਉਹ ਅਪਰਾਧੀ, ਉਹਨਾਂ ਨੂੰ ਹਮਦਰਦੀ ਕਰਨ ਦੀ ਲੋੜ ਨਹੀਂ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਮੇਰਾ ਖਿਆਲ ਹੈ ਕਿ ਖੱਟੜ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਹੈ। ਜੋ ਬੀਜੇਪੀ ਦੀ ਪਾਲਿਸੀ ਆ, ਜੋ ਬੀਜੇਪੀ ਦੀ ਇੱਥੇ ਲਾਈਨ ਆ, ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ, ਉਹੀ ਖੱਟੜ ਸਾਹਿਬ ਬੋਲੇ। ਉਹਨਾਂ ਦਾ ਬਿਆਨ ਜਿਹੜਾ ਬੜਾ ਘਟੀਆ, ਨਿੰਦਣਯੋਗ ਹੈ। ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ, ਇਹ ਮਤਲਬ ਪੇਟ ਲਈ, ਰੋਟੀ ਲਈ ਉਹਨਾਂ ਦੇਸ਼ਾਂ 'ਚ ਜਾਣਾ ਚਾਹੁੰਦੇ ਸੀਗੇ। ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧੀ ਨਹੀਂ ਗੇ, ਇਹ ਅਪਰਾਧ ਦਾ ਸ਼ਿਕਾਰ ਹੋਏ ਆ। ਜੇ ਸਰਕਾਰਾਂ, ਖੱਟੜ ਸਾਹਿਬ ਨੂੰ ਪੁੱਛੋ ਕਿ ਚੌਦਾਂ ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤਾਂ ਕਹਿੰਦੇ ਦੋ ਹਜ਼ਾਰ ਨੌ, ਦੋ ਮਤਲਬ ਜਿਹੜੀ ਦੋ ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ, ਤੇ ਚੌਦਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮਤਲਬ ਦਸ ਸਾਲ, ਗਿਆਰਾਂ ਸਾਲ ਹੋ ਗਏ ਆ, ਜੇ ਹੁਣ ਤੱਕ ਉਹ ਦਿੰਦੇ ਤਾਂ ਬਾਈ ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀਗੀ। ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਜਾ ਰਿਹਾ, ਉਹ ਗੈਰ ਕਾਨੂੰਨੀ ਇੰਨਾ ਹੀ ਆ ਨਾ, ਉਹ ਜਾ ਰਿਹਾ, ਇਹਦੋਂ ਵੱਧ ਤਾਂ ਉਹਨੇ ਕੋਈ ਗੈਰ ਕਾਨੂੰਨੀ ਕੰਮ ਕੋਈ ਨਹੀਂ ਕੀਤਾ। ਸੋ ਮੈਂ ਖੱਟੜ ਦੇ ਬਿਆਨ ਦੀ ਘੋਰ ਨਿੰਦਾ ਕਰਦਾ। ਇੱਕ ਜ਼ਿੰਮੇਵਾਰ ਬੰਦੇ ਵੱਲੋਂ ਇੱਦਾਂ ਦਾ ਬਿਆਨ ਦੇਣਾ ਕਿ ਇੱਕ ਤੇ ਅੱਗੇ ਵਿਚਾਰੇ ਸਤਾਏ ਆ, ਬਜਾਏ ਇਹਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ, ਉਹਨਾਂ ਨੂੰ ਮਤਲਬ ਜਿਹੜਾ ਹੌਸਲਾ ਦਈਏ, ਉਹਨਾਂ ਦੀ ਸਰਕਾਰ ਦੇ ਬਾਰੇ ਆਪਾਂ ਮਦਦ ਕਰੀਏ, ਮਦਦ ਕਰਨ ਦੇ ਬਜਾਏ ਆਪਾਂ ਉਹਨਾਂ ਨੂੰ ਅਪਰਾਧੀ ਮੰਨ ਰਹੇ ਹਾਂ। ਉਹ ਅਪਰਾਧੀ ਕਿੱਦਾਂ ਨੇ ਖੱਟੜ ਸਾਹਿਬ ਦੱਸ ਸਕਦੇ ਆ? ਉਹ ਅਪਰਾਧੀ ਉੱਥੇ ਦੇ ਹੋ ਸਕਦੇ ਆ ਅਮਰੀਕਾ ਵਾਸਤੇ, ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ? ਸੋ ਖੱਟੜ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਉਲੰਘਣਾ ਉਲੰਘਣਾ ਹੋਈ ਆ ਉਹਦੀ ਫੇਵਰ 'ਚ ਜਾਂਦਾ, ਔਰ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ 'ਚ ਜਾਂਦਾ। ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਹੈ। ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਔਰ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਦੀ ਸਰਕਾਰ, ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ, ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਦਦ ਕਰਾਂਗੇ। ਅਸੀਂ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ। ਅਸੀਂ ਸਮਝਦੇ ਹਾਂ ਕਿ ਉਹ ਰੋਟੀ ਰੋਜੀ ਲਈ ਗਏ ਸੀ, ਨਹੀਂ ਗੱਲ ਬਣੀ, ਉਹ ਵਾਪਸ ਆ ਗਏ ਆ। ਤੇ ਜੇ ਹੁਣ ਉਹ ਵਾਪਸ ਆ ਗਏ ਆ ਤੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ, ਉਹ ਅਸੀਂ ਕਰ ਰਹੇ ਹਾਂ। ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ।
ਨਸ਼ਾ।